ਅੱਜ ਜਿਹੜੀ ਤੁਸੀਂ ਆਹ ਰੱਖੀ ਹੈ ਘੋੜੀ, ਇਹ ਕੀ ਨਾਮ ਹੈ ਤੇ ਕਿਹੜੀ ਬਰੀਡ ਦੀ ਹੈ ਜੀ?
ਹਾਂਜੀ। ਇਹਦਾ ਨਾਮ ਵੀਰੇ ਜੀ ਤੂਫਾਨੀ।
ਜੀ, ਤੂਫਾਨੀ।
ਤੂਫਾਨੀ। ਤੂਫਾਨੀ।
ਜੀ।
ਤੂਫਾਨ ਆਉਣ ਤੋਂ ਪਹਿਲਾਂ ਸ਼ਾਂਤ ਹੁੰਦੇ ਆ, ਹੁਣ ਤੂਫਾਨ ਆਊਗਾ।
ਹੁਣ ਤੂਫਾਨ ਆਊਗਾ। ਇਹ ਵੀਰੇ ਜੀ ਬਸ ਅੰਜਲ ਹੁੰਦਾ ਦਾਣਾ ਪਾਣੀ।
ਹਾਂ।
ਬੱਚੀ ਸੋਹਣੀ ਲੱਗੀ, ਆਪਾਂ ਖਰੀਦ ਲਈ।
ਜੀ।
ਗੱਲ ਤਾਂ ਬਾਈ ਜਿਹਦਾ ਕਹਿੰਦਾ ਸ਼ੌਂਕ ਮਰ ਗਿਆ ਤੇ ਬੰਦਾ ਹੀ ਮਰ ਗਿਆ ਉਹ।
ਜੀ।
ਠੀਕ ਹੈ ਜੀ, ਇੱਕ ਕਿਸਾਨਾਂ ਦੀ ਕਹਾਵਤ ਹੈ ਕਿ ਮਹਿੰਗੇ ਘੋੜੇ, ਮਹਿੰਗੀਆਂ ਗੱਡੀਆਂ, ਇਹ ਪੰਜਾਬੀਆਂ ਦੇ ਖੂਨ ਦੇ ਵਿੱਚ ਹੀ ਹੁੰਦਾ।
ਬਿਲਕੁਲ। ਜੀ।
ਹਰ ਬੰਦਾ ਜ਼ਿੰਦਗੀ 'ਚ ਕਮਾਈ ਕਰਦਾ ਰਹਿੰਦਾ, ਉਹ ਆਪਦਾ ਬੱਚਾ ਬਚਾਉਣ ਵੱਲ ਨਹੀਂ ਦੇਖਦਾ, ਉਹ ਪੈਸੇ ਜੋੜਨ ਵੱਲ ਦੇਖਦਾ। ਬੱਚੇ ਬਚਾ ਲੈਣ, ਇਹਨਾਂ 'ਚ ਆ ਜਾਣਗੇ ਤਾਂ ਬੱਚਾ ਕਿਤੇ ਨਹੀਂ ਜਾਂਦਾ। ਤੁਸੀਂ ਦੇਖਿਆ ਕੱਲ੍ਹ ਦਾ ਹਿੱਲਿਆ।
ਬਾਈ, defender ਵਾਲੇ ਘੋੜੇ ਰੱਖਦੇ ਆ। ਹਾਂ।
defender ਵਾਲੇ ਹੀ ਘੋੜੇ ਰੱਖਦੇ ਆ। ਭਾਜੀ ਦੀ ਮੁਸਕਰਾਹਟ ਆਈ, ਅੱਜ ਕਹਿੰਦੇ ਮੁੱਲ ਪੈ ਗਿਆ defender ਦਾ।
ਘੋੜਿਆਂ ਤੋਂ defender ਖਰੀਦੀ ਜਾਂਦੀ ਆ, defender ਵੇਚ ਕੇ ਘੋੜਾ ਨਹੀਂ ਲਿਆ ਜਾਂਦਾ। ਤੁਸੀਂ ਘੋੜਿਆਂ ਦਾ ਵਪਾਰ ਕਰੋ, ਕਿੰਨੀਆਂ ਮਰਜ਼ੀ ਡਿਫੈਂਡਰਾਂ ਲਿਆਓ, ਉਹ ਤੁਹਾਡੇ ਸਾਹਮਣੇ ਮਿਸਾਲ ਖੜੇ ਨੇ ਬਾਈ ਜੀ।
Jan Hetaishi, TRP नहीं, भरोसा आपका।
ਮੈਂ ਸੰਦੀਪ ਸ਼ਰਮਾ ਇੱਕ ਵਾਰੀ ਫੇਰ ਪਹੁੰਚੇ ਹਾਂ ਜਗਰਾਉਂ, ਜੀ ਹਾਂ, ਘੋੜਿਆਂ ਦੇ ਮੇਲੇ ਤੇ। ਤੇ ਤੁਸੀਂ ਦੇਖੋ, ਜਿੱਧਰ ਵੀ ਦੇਖੋ ਉੱਥੇ ਘੋੜੇ ਹੀ ਘੋੜੇ ਨਜ਼ਰ ਆਉਂਦੇ ਹੈ। ਤੇ ਘੋੜਿਆਂ ਦਾ ਪ੍ਰੇਮ ਹੀ ਇੰਨਾ ਹੋ ਗਿਆ ਕਿ ਐਂ ਲੱਗਦਾ ਪੰਜਾਬ 'ਚ ਇੱਕ ਨਵਾਂ, ਪੰਜਾਬ ਨੂੰ ਇੱਕ ਨਵਾਂ ਜਿਹੜਾ ਚਾਅ ਚੜ੍ਹ ਗਿਆ ਤੇ ਘੋੜੇ ਰੱਖਣ ਦਾ, ਘੋੜਿਆਂ ਦੀ ਬਰੀਡਿੰਗ ਦਾ, ਘੋੜਿਆਂ ਦੇ ਵਪਾਰ ਦਾ। ਸੋ ਇੱਕ ਵਾਰੀ ਪਹੁੰਚੇ ਹਾਂ, ਗੱਲਬਾਤ ਕਰਦੇ ਹਾਂ ਇੱਥੇ ਬਾਈ ਜੀ ਉਹਨਾਂ ਨਾਲ। ਬਾਈ ਜੀ, ਕੀ ਤੁਹਾਡਾ ਸ਼ੁਭ ਨਾਮ?
ਮੇਰਾ ਨਾਮ ਬਾਈ ਜਸਪਾਲ ਸਿੰਘ।
ਜਸਪਾਲ ਭਾਜੀ, ਤੁਹਾਡੇ ਅੱਜ ਜਿਹੜੀ ਤੁਸੀਂ ਆਹ ਰੱਖੀ ਹੈ ਘੋੜੀ, ਇਹ ਕੀ ਨਾਮ ਹੈ ਤੇ ਕਿਹੜੀ ਬਰੀਡ ਦੀ ਹੈ ਜੀ?
ਹਾਂਜੀ। ਇਹਦਾ ਨਾਮ ਵੀਰੇ ਜੀ ਤੂਫਾਨੀ।
ਜੀ, ਤੂਫਾਨੀ।
ਤੂਫਾਨੀ।
Very good.
ਹਾਂਜੀ, ਹਾਂਜੀ।
ਤੇ ਤੂਫਾਨੀ ਨਾਮ ਹੈ, ਤੁਸੀਂ ਇੰਨਾ ਹੌਲੀ ਤਾਂ ਨਹੀਂ ਕਿਉਂ ਬੋਲਦੇ ਹੋ? ਮਤਲਬ ਤੂਫਾਨੀ ਤਾਂ ਤੂਫਾਨ।
ਨਹੀਂ, ਤੂਫਾਨੀ।
ਹਾਂ, ਹੁਣ ਪਤਾ ਲੱਗਿਆ, ਤੂਫਾਨੀ।
ਹੁਣ ਬੋਲਿਆ। ਤੂਫਾਨੀ।
ਤੂਫਾਨ ਆਉਣ ਤੋਂ ਪਹਿਲਾਂ ਸ਼ਾਂਤ ਹੁੰਦੇ ਆ, ਹੁਣ ਤੂਫਾਨ ਆਊਗਾ।
ਹੁਣ ਤੂਫਾਨ ਆਊਗਾ। ਹਾਂਜੀ, ਹਾਂਜੀ।
ਤੂਫਾਨੀ ਦੀ ਖਾਸੀਅਤ ਦੱਸੋ।
ਤੂਫਾਨੀ ਵੀਰਾ ਜੀ ਦਿਲਸ਼ਾਨ ਦੀ ਬੱਚੀ ਆ।
ਅੱਛਾ ਜੀ।
21 ਮਹੀਨੇ ਉਮਰ ਹੋ ਗਈ ਇਹਦੀ।
ਜੀ।
ਠੀਕ ਹੈ ਜੀ।
ਜੀ।
ਤੇ ਬਹੁਤ ਸੋਹਣੀ ਬੱਚੀ ਬਣ ਰਹੀ ਆ।
ਬਿਲਕੁਲ। ਕਿੰਨੀ ਦੇਰ ਦੀ ਹੋ ਗਈ ਇਹ?
ਇਹ ਵੀਰੇ 21 ਮਹੀਨੇ ਦੀ ਹੋ ਗਈ।
21 ਮਹੀਨੇ ਦੀ ਹੋ ਗਈ।
ਜੀ, ਜੀ ਸਰ।
ਤੇ ਤੂਫਾਨ, ਜਿਵੇਂ ਇਹਦੇ ਤੂਫਾਨ ਦੀ ਬੱਚੀ ਤੁਸੀਂ ਦੱਸਿਆ।
ਨਹੀਂ, ਤੂਫਾਨ ਦੀ ਨਹੀਂ, ਦਿਲਸ਼ਾਨ ਦੀ।
ਦਿਲਸ਼ਾਨ ਦੀ।
ਉਹਦਾ ਨਾਂ ਅਸੀਂ ਤੂਫਾਨ ਨਹੀਂ ਰੱਖ ਲਿਆ।
ਓਕੇ।
ਬੱਚੀ
ਦਿਲਸ਼ਾਨ ਤੋਂ ਜਿਹੜਾ ਹੈ ਤੂਫਾਨੀ ਨਾਮ।
ਹਾਂ, ਇਹਦਾ ਸਾਇਰ ਦਿਲਸ਼ਾਨ ਹੈ।
ਓਕੇ, ਤੇ ਇਹਦੇ ਮਦਰ ਵਗੈਰਾ ਬਾਰੇ ਦੱਸੋ।
ਇਹਦੀ ਮਦਰ ਵੀਰੇ ਅਨਨੋਨ ਸੀ।
ਅੱਛਾ ਜੀ।
ਹਾਂਜੀ, ਹਾਂਜੀ।
ਓਕੇ, ਤੇ ਤੁਹਾਨੂੰ ਕਿੰਨੀ ਦੇਰ ਹੋ ਗਈ ਇਹਨੂੰ ਰੱਖੇ ਹੋਏ?
ਇਹਦੇ ਵੀਰੇ ਜੀ ਆਪਾਂ ਨੂੰ ਹੋ ਗਏ 12 ਕੁ ਮਹੀਨੇ ਹੋ ਗਏ ਆਪਣੇ ਕੋਲੇ ਆਏ ਨੂੰ।
12 ਕੁ ਮਹੀਨੇ।
ਹਾਂਜੀ, ਹਾਂਜੀ। ਇਹ ਛੋਟੀ ਸੀ ਉਦੋਂ ਇਹ, 9-10 ਬਹੁਤ ਪਿਆਰ ਪੈ ਗਿਆ ਵੀਰੇ ਜੀ ਇਹਦੇ ਨਾਲ।
ਕਿੱਦਾਂ ਦਾ ਪਿਆਰ ਪੈ ਚੁੱਕਾ? ਜੀ। ਤੇ ਇਹ ਮਾਲਵਾੜੀ ਬਰੀਡ ਦੀ ਹੋਈ ਹੈ?
ਬੱਚਿਆਂ ਨੂੰ ਪਾਲੀ ਆਪਾਂ। ਹਾਂ ਜੀ, ਮਾਰਵਾੜੀ ਦੀ ਆ। ਪੰਜ ਕਲਿਆਣੀ ਹੈ ਇਹ।
ਅੱਛਾ, ਤੇ ਤੁਸੀਂ ਇਹ ਪਹਿਲੀ ਘੋੜੀ ਤੁਸੀਂ ਲਿੱਤੀ ਹੈ?
ਨਹੀਂ ਵੀਰੇ ਜੀ, ਆਪਣੇ ਕੋਲ ਬਸ 6-7 ਜਾਨਵਰ ਪਹਿਲਾਂ ਹੈਗੇ ਹੋਰ।
ਪਹਿਲਾਂ ਹੈਗੇ ਆ।
ਹਾਂ।
ਤੇ ਇਹ ਮਤਲਬ ਇਹਦੇ ਤੇ ਅੱਖ ਕਿੱਦਾਂ ਪਈ ਤੁਹਾਡੀ?
ਇਹ ਵੀਰੇ ਜੀ ਬਸ ਅੰਜਲ ਹੁੰਦਾ ਦਾਣਾ ਪਾਣੀ।
ਹਾਂ।
ਬੱਚੀ ਸੋਹਣੀ ਲੱਗੀ, ਆਪਾਂ ਖਰੀਦ ਲਈ।
ਤੇ ਹੁਣ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਇੰਨੀ ਕੁ ਦੇਰ ਹੋ ਗਈ, 10 12, ਕਿੰਨੀ ਦੇਰ ਹੋ ਗਈ ਤੁਹਾਡੇ?
ਹਾਂ, 12 ਕੁ ਮਹੀਨੇ ਹੋ ਗਏ ਜੀ ਆਪਣੇ ਕੋਲ, ਸਾਲ ਹੋ ਗਿਆ, ਇੱਕ ਸਾਲ ਹੋ ਗਿਆ।
ਸਾਲ ਇੱਕ ਸਾਲ ਤੋਂ ਕਿੱਦਾਂ ਦਾ ਮਾਹੌਲ ਹੈਗਾ?
ਬਹੁਤ ਵਧੀਆ ਮਾਹੌਲ ਆ ਜੀ।
ਜੀ, ਤੇ ਅੱਜ ਇੱਥੇ ਤੁਸੀਂ ਮੇਲੇ ਤੇ ਲੈ ਕੇ ਆਏ ਹੋ, ਕਿੱਦਾਂ ਲੋਕਾਂ ਨੇ ਇਹਦਾ ਸਰਾਹਾ ਕੀਤੀ?
ਬਹੁਤ ਰਿਸਪੌਂਸ ਮਿਲ ਰਿਹਾ ਮੇਲੇ ਤੇ, ਵਧੀਆ ਮਿਲ ਰਿਹਾ, ਖੁਸ਼ ਹਾਂ, ਹਨਾ, ਭਾਈਚਾਰਾ ਸਾਰਾ ਖੁਸ਼ ਆ। ਦੇਖੋ ਸਾਡੇ ਵੀਰ ਨਾਲ ਖੜੇ ਨੇ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੁਹਾਡਾ ਸਰ ਸ਼ੁਭ ਨਾਮ?
ਮੇਰਾ ਗੁਰਸੇਵ ਸਿੰਘ ਸਿੱਧੂ ਜੀ।
ਗੁਰਸੇਵਕ ਜੀ, ਅਸੀਂ ਦੇਖਿਆ ਤੁਸੀਂ ਹੁਣੇ defender ਚੋਂ ਵੀ ਨਿਕਲੇ ਤੇ ਮੈਂ ਬੜਾ ਖੁਸ਼ ਹਾਂ ਕਿ ਜਿਹੜੇ ਬੰਦੇ defender ਰੱਖ ਕੇ ਬੈਠੇ ਹੈ, ਉਹਨਾਂ ਨੂੰ ਵੀ ਸ਼ੌਂਕ ਹੈਗਾ, ਮਤਲਬ ਇਕੱਲੇ ਘੋੜੇ ਮਹਿੰਗਿਆਂ ਦਾ ਹੀ ਸ਼ੌਂਕ ਨਹੀਂ, ਗੱਡੀਆਂ ਵੀ ਮਹਿੰਗੀਆਂ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਜੀ।
ਗੱਲ ਤਾਂ ਬਾਈ ਜਿਹਦਾ ਕਹਿੰਦਾ ਸ਼ੌਂਕ ਮਰ ਗਿਆ ਤੇ ਬੰਦਾ ਹੀ ਮਰ ਗਿਆ ਉਹ। ਠੀਕ ਹੈ ਜੀ, ਇੱਕ ਕਿਸਾਨਾਂ ਦੀ ਕਹਾਵਤ ਹੈ ਕਿ ਮਹਿੰਗੇ ਘੋੜੇ, ਮਹਿੰਗੀਆਂ ਗੱਡੀਆਂ, ਇਹ ਪੰਜਾਬੀਆਂ ਦੇ ਖੂਨ ਦੇ ਵਿੱਚ ਹੀ ਹੁੰਦਾ। ਤੇ ਜਿਹੜੇ ਬਾਹਰ ਬੱਚੇ ਜਾ ਰਹੇ ਆ, ਨਵੀਂ ਪੀੜ੍ਹੀ ਜਾ ਰਹੀ ਆ, ਸਾਡੇ ਭਾਈ ਜਿਹੜੇ ਇੰਨਾ ਕੰਮ ਕਰ ਰਹੇ ਆ ਇੱਥੇ, ਘੋੜਿਆਂ ਦੀ ਲਾਈਨ ਦੇ ਵਿੱਚ ਆਉਣ, ਕਰੋੜਾਂ ਰੁਪਈਆ ਕਮਾ ਰਹੀ ਆ ਅੱਜ ਦੀ ਨਵੀਂ ਜਨਰੇਸ਼ਨ ਜਿਹੜੀ ਹੈਗੀ ਆ। ਸਾਡੇ ਭਾਈ ਹੈਗੇ ਆ, ਮੈਂ 2-4 ਸਾਲਾਂ 'ਚ ਵਧੀਆ ਇਹਨਾਂ ਨੇ ਆਮਦਨ ਲਈ ਆ। ਉਹਨਾਂ
ਇੰਡਸਟਰੀ ਆ ਜੀ, ਇਹਦੇ ਵੱਲ ਲੋਕ ਧਿਆਨ ਦੇਣ ਥੋੜਾ ਜਿਹਾ ਆਪਣੇ ਬੱਚਿਆਂ ਹਰ ਬੰਦਾ ਜ਼ਿੰਦਗੀ 'ਚ ਕਮਾਈ ਕਰਦਾ ਰਹਿੰਦਾ, ਉਹ ਆਪਦਾ ਬੱਚਾ ਬਚਾਉਣ ਵੱਲ ਨਹੀਂ ਦੇਖਦਾ, ਉਹ ਪੈਸੇ ਜੋੜਨ ਵੱਲ ਦੇਖਦਾ।
ਭਾਜੀ ਨੇ defender ਲਿੱਤੀ ਹੋਈ ਹੈ।
ਬੱਚੇ ਬਚਾ ਲੈਣ, ਇਹਨਾਂ 'ਚ ਆ ਜਾਣਗੇ ਤਾਂ ਬੱਚਾ ਕਿਤੇ ਨਹੀਂ ਜਾਂਦਾ। ਤੁਸੀਂ ਦੇਖਿਆ ਕੱਲ ਦਾ ਹਿੱਲਿਆ ਇੱਥੋਂ ਤੇ ਨਹੀਂ, ਇਸ ਉਮਰ 'ਚ ਤੁਹਾਨੂੰ ਮਿਲਣਾ ਸੀ ਅਲਾਂਟੇ ਮਾਲ।
ਕੈਨੇਡਾ ਤੋਂ ਬਾਹਰ ਵਾਪਸ ਮੰਗਾਇਆ।
ਘੋੜਿਆਂ ਦੇ ਵਿੱਚ ਬਹੁਤ ਵਧੀਆ ਬਰੀਡ ਆ ਗਈਆਂ ਤੇ ਜਿਨ੍ਹਾਂ ਨੂੰ ਸ਼ੌਕ ਆ, ਸ਼ੌਕ ਵੀ ਆ ਤੇ ਵਪਾਰ ਵੀ ਆ।
ਆਹ ਦੇਖਿਆ ਭਾਜੀ ਨੇ defender ਲਿੱਤੀ ਹੋਈ ਹੈ।
ਤੇ ਬਹੁਤ ਵਧੀਆ ਦੋਨੇ ਚੀਜ਼ਾਂ।
ਦੋਨੇ ਚੀਜ਼ਾਂ ਸਾਰਾ ਕੁਝ ਹੀ ਵੀਰੇ।
ਅੱਛਾ।
ਹਾਂਜੀ ਹਾਂਜੀ।
ਨਹੀਂ, ਘੋੜੇ ਵੀ ਲਿੱਤੇ ਹੋਏ ਆ? ਮੈਨੂੰ ਤਾਂ defender ਹੀ ਦਿਖਾਈ ਹੈ।
ਨਹੀਂ।
ਨਹੀਂ ਨਹੀਂ, ਬਾਈ defender ਵਾਲੇ ਹੀ ਘੋੜੇ ਰੱਖਦੇ ਆ।
ਨਾ ਨਾ, ਘੋੜੇ ਨੇ ਬਹੁਤ
ਹਾਂ।
defender ਵਾਲੇ ਹੀ ਘੋੜੇ ਰੱਖਦੇ ਆ। ਭਾਜੀ ਦੀ ਮੁਸਕਰਾਹਟ ਆਈ, ਅੱਜ ਕਹਿੰਦੇ ਮੁੱਲ ਪੈ ਗਿਆ defender ਦਾ।
ਹਾਂ, defender ਦਾ ਮੁੱਲ ਵੀ ਪੈ ਗਿਆ।
ਬਾਕੀ
ਜੀ, ਇੱਕ ਦੱਸਾਂ ਇਹ ਘੋੜਿਆਂ ਤੋਂ defender ਖਰੀਦੀ ਜਾਂਦੀ ਆ, defender ਵੇਚ ਕੇ ਘੋੜਾ ਨਹੀਂ ਲਿਆ ਜਾਂਦਾ।
ਜੀ।
ਤੁਸੀਂ ਘੋੜਿਆਂ ਦਾ ਵਪਾਰ ਕਰੋ, ਕਿੰਨੀਆਂ ਮਰਜ਼ੀ ਡਿਫੈਂਡਰਾਂ ਲਿਆਓ, ਉਹ ਤੁਹਾਡੇ ਸਾਹਮਣੇ ਮਿਸਾਲ ਖੜੇ ਨੇ ਬਾਈ ਜੀ ਹੁਣੀ।
ਅੱਛਾ, ਤਾਂ ਹੀ ਉਹ ਕਹਿੰਦੇ ਆ, ਜਿਹੜੇ ਪੇੜਾਂ ਨੂੰ ਜ਼ਿਆਦਾ ਫਲ ਲੱਗੇ ਹੁੰਦੇ ਨਾ, ਬੋਲਦੇ ਨਹੀਂ। ਭਾਜੀ ਚੁੱਪਚਾਪ ਮੁਸਕਰਾਹਟ ਕਰੀ ਜਾਂਦੇ।
ਨੀਵੇਂ ਰਹਿੰਦੇ ਆ, ਨੀਵੇਂ ਰਹਿੰਦੇ ਆ, ਨੀਵੇਂ।
ਤੁਹਾਡੀ ਜਿਹੜੀ ਹੈਗੀ ਆ, ਇਹ ਬਹੁਤ ਵਧੀਆ ਤੁਹਾਡਾ ਉਪਰਾਲਾ ਹੈਗਾ। ਇਹ ਲੋਕਾਂ ਨੂੰ ਦਿਖਾਓ, ਨਵੀਂ ਪੀੜ੍ਹੀ ਨੂੰ ਦਿਖਾਓ।
ਤੁਹਾਡੀ defender?
ਨਹੀਂ ਨਹੀਂ ਜੀ, ਜਿਹੜਾ ਬਿਜ਼ਨਸ ਦਿਖਾਓ।
ਬਛੇਰੀਆਂ।
ਮੈਨੂੰ ਲੱਗਿਆ ਕਹਿੰਦੇ defender ਦਿਖਾਈ ਚੱਲੋ।
ਬਾਈ ਜੀ, ਬਹੁਤ ਸੋਹਣੀਆਂ
ਕਹਿੰਦੇ ਅੱਜ ਪੂਰਾ ਮੁੱਲ ਕਰ ਦੇਣਾ ਆਪਾਂ।
ਪੂਰਾ ਕਰ ਦਿਓ ਜੀ, ਪੂਰਾ ਪੂਰਾ ਕਰ ਦਿਓ।
ਪੰਜਾਬੀ ਹੈਗੇ ਨਾ, ਪੰਜਾਬੀਆਂ ਨੂੰ ਪਤਾ ਹੁੰਦਾ ਕਿ ਕਿੱਥੋਂ ਘਿਓ ਕੇ ਤੇ ਕਿਹੜੀ ਉਂਗਲ 'ਚ ਕਿੱਦਾਂ ਟੇਢੀ ਕਰਨੀ ਹੈ ਤੇ ਕਿੰਨੇ ਐਂਗਲ ਤੇ ਕਿੰਨੇ ਐਂਗਲ ਤੇ ਕਰਨੀ ਹੈ।
ਕਿਹੜੀ ਨਾਲ ਨਿਕਲਣਾ।
ਅੱਛਾ, ਇਹ ਮਗਰ ਵਾਲੀ ਹੀ ਹੈ।
ਹਾਂ, ਇਹੀ ਹੈ defender ਹੈ ਜੀ।
ਚੰਗਾ ਜੀ, ਓਕੇ ਫਿਰ। ਹਾਂਜੀ।
ਓਕੇ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਧੰਨਵਾਦ ਤੁਹਾਡਾ ਵੀ।
ਭਾਜੀ ਸਾਰਿਆਂ ਨੂੰ। ਸੋ ਦੇਖਦੇ ਰਹੋ, ਬਣੇ ਰਹੋ Jan Hetaishi. ਧੰਨਵਾਦ।